ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਪੰਜ ਨਗੀਨੇ ਸੇਲ ਲਈ ਲੈ ਕੇ ਆਏ ਹੈਗੇ। ਪੰਜੇ ਐ ਮੰਨ ਲਓ ਬਈ ਜਰਸੀ ਦੇ ਆ ਗਏ, ਇੱਕ ਤਾਂ ਆ ਗਈ ਹੀਫਰ ਵੱਸੀ ਤੇ ਚਾਰ ਆ ਗਈਆਂ ਗਾਵਾਂ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਤੇ ਤਿੰਨ ਆ ਗਈਆਂ ਗੱਭਣਾਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਤੇ ਟੌਪ ਬਰੀਡ ਦੀਆਂ ਸਾਰੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312 ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ?
ਠੀਕ ਠਾਕ ਵੀਰੇ, ਬਹੁਤ ਵਧੀਆ।
ਤੇ ਅੱਜ ਫਿਰ ਜਰਸੀ ਹੀ ਲਿਆਂਦੀਆਂ ਸਾਰੇ?
ਜਰਸੀ ਹੈ ਵੀਰੇ, ਸਾਰੇ ਟੌਪ ਕਲਾਸ।
ਠੀਕ ਹੈ ਬਾਈ।
ਹਾਂ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ ਹੈ। ਪਿੰਡ ਮੇਰਾ ਜਵੰਦਾ ਪਿੰਡੀ ਹੈ ਵੀਰੇ।
ਜ਼ਿਲ੍ਹਾ?
ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ।
ਤੇ ਨੇੜੇ ਪਿੰਡ?
ਨੇੜੇ ਪਿੰਡ ਇੱਧਰ ਕੁੱਬੇ ਲਾ ਲੈ, ਭੂਰੇ, ਸੁਪਾਲ, ਧਨੌਲਾ, ਧਨੌਲੇ ਲਵੇ ਆਪਣਾ ਪਿੰਡ। ਧਨੌਲਾ ਮੰਡੀ ਦੇ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
9463839446।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਹੁਣ ਮੈਨੂੰ ਐਂ ਦੱਸੋ ਵੀ ਸਭ ਤੋਂ ਪਹਿਲਾਂ ਵੱਸੀ ਤੋਂ ਸ਼ੁਰੂ ਕਰੀਏ?
ਇਧਰੋਂ ਕਰ ਲੈ ਵੀਰੇ, ਹਾਂ ਵੱਸੀ ਤੋਂ ਕਰ ਲੈ।
ਕਿੰਨੀ ਉਮਰ ਦਾ ਬੱਚਾ ਆ ਗਿਆ?
ਇਹਨੂੰ ਵੀਰੇ ਇਹ 9 ਤੋਂ 10 ਮਹੀਨਿਆਂ ਦੀ ਹੋਊ। ਹਾਂ, ਖੀਰੀ ਵੱਸੀ ਹੈ ਹਲੇ।
9 ਤੋਂ 10 ਮਹੀਨੇ ਦੀ। ਥਣ ਚਾਰ?
ਥਣ ਚਾਰ ਵੀਰੇ।
ਥਣ ਚਾਰ ਆ, ਦੰਦੋਂ ਬਾਈ ਕਹਿੰਦਾ ਖੀਰੀ ਬਾਈ।
ਟੌਪ ਕਲਾਸ, ਝੋਲੀ ਝਾਲੀ ਬਹੁਤ। ਹਾਂ, ਕੱਦ ਕੁੱਦ ਐਰ ਸ਼ਹਿਰ ਚ ਆ ਗਈ ਵੀਰੇ, HF ਲਾਉਣੀ ਹੈ, ਜਰਸੀ ਲਾਉਣੀ ਹੈ, ਚਾਰ ਚਫੇਰੇ ਹੀ ਕੰਮ ਹੈ।
ਤੇ ਕੱਦ ਤੁਸੀਂ ਚੈੱਕ ਕਰ ਸਕਦੇ ਹੋ, ਬਰੀਡ ਬੱਚੇ ਦੀ ਬਾਹਲੀ ਆ ਨਾ। ਚਾਰ ਫਿਰ ਸਹੀ ਗੱਲ ਆ।
ਹਾਂ ਹਾਂ
ਤੇ ਖੋਲਿਓ ਬਾਈ ਇੱਧਰ ਨੂੰ, ਆਪਾਂ ਇਹਦੀ ਦਿਖਾਈਏ ਕੁਆਲਿਟੀ ਵਗੈਰਾ ਵੀ ਕਹੀ ਜੀ ਹੈ, ਮੂੰਹ ਫੇਸ ਇਹਦਾ ਕਰਮ ਵਾਲੀ ਦਾ। ਬਾਕੀ ਪਲੀ ਵੀ ਪਈ ਆ, ਟੀਕਾ ਲੈਣ ਦੇ ਹਨਾ, ਥੋੜਾ ਟਾਈਮ ਸਾਂਭ ਕੇ ਲੈ ਲੈਣਾ ਨੇ।
ਹਾਂ ਵੀਰੇ, ਬਸ ਉਹ ਅਗਲੇ ਦੀ ਮਰਜ਼ੀ ਹੈ ਵੀਰੇ, ਇੱਕ ਅੱਧਾ ਗੱਟਾ ਫੀਡ ਦਾ ਚਾਰ ਕੇ ਵੀ ਪਾਸ ਕਰ ਸਕਦਾ ਹੈ।
ਸਹੀ ਗੱਲ ਆ ਬਾਈ।
ਹਾਂ ਵੀਰੇ, ਇਹ ਗੱਲ।
ਬਾਕੀ ਹਨਾ ਗਾਹਾਂ ਸੇਵਾ ਦਾ ਮੁੱਲ ਰਹਿ ਜਾਂਦਾ, ਜਿਵੇਂ ਅਗਲਾ ਸੇਵਾ ਕਰਦਾ ਉਵੇਂ ਬੱਚੇ ਨੇ ਤਿਆਰ ਹੋ ਜਾਣਾ ਬਾਈ, ਜੇ ਨਹੀਂ ਕਰੋਗੇ ਤਾਂ।
ਹਾਂ, ਸੇਵਾ ਦਾ ਮੁੱਲ ਰਹਿ ਜਾਂਦਾ ਵੀਰੇ। ਹਾਂ, ਇਹਦਾ ਵੀਰੇ ਇਹ ਰੱਸਾ ਵੀ ਨਹੀਂ ਪਾਇਆ, ਖੁੱਲੀ ਫਿਰਦੀ ਸੀ।
ਫੇਸ ਬੜਾ ਪਿਆਰਾ ਹਨਾ ਬਾਈ, ਕਹਿੰਦਾ ਖੁੱਲੀ ਵੀ ਫਿਰਦੀ ਸੀ।
ਹਾਂ ਹਾਂ ਹਾਂ
ਕੁਆਲਿਟੀ ਦੇਖੋ ਬੱਚੇ ਦੀ, ਇੱਕ ਨੰਬਰ ਆ। ਅਸਲ ਵਿੱਚ ਐ ਚੱਕਦਾ ਕਰਨਾ ਨਾ ਖਰਗੋਸ਼ ਦੇ ਬੱਚਿਆਂ।
ਹਾਂ ਹਾਂ, ਬਾਹਲਾ ਬਾਈ ਜਮਾ ਆਪਾਂ ਹੀ ਪਾਈ ਇਹਦੇ ਅਤਲਿਆ ਪਹਿਲਾਂ ਪਾਇਆ ਨਹੀਂ ਹੋਇਆ ਵੀਰੇ, ਖੁੱਲੀ ਫਿਰਦੀ ਸੀ ਵੀਰੇ, ਜਮਾ।
ਠੀਕ ਹੈ ਬਾਈ, ਵੀ ਨਾਰਮਲ ਸੀ ਪਹਿਲਾਂ। ਲੈ ਕੁਆਲਿਟੀ ਦੇਖੋ, ਮੂੰਹ ਮਾ ਚੈੱਕ ਕਰੋ, ਬੜਾ ਕਮਾਲ ਦਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੇ, ਛੋਟਾ ਛੋਟਾ ਕਰਨਾ ਕਰੀ ਬੱਚੇ ਦਾ।
ਜਮਾ ਖੁੱਲੀ ਫਿਰਦੀ ਯਾਰ। ਹਾਂ ਹਾਂ ਹਾਂ, ਮੁੱਲ ਵੀਰੇ ਲੈਣ ਦੇਣ ਬਸ ਇਹਦਾ 22,000 ਰੁਪਇਆ ਟੋਟਲ ਬਸ।
ਤੇ ਮੁੱਲ ਬਾਈ ਟੋਟਲੀ ਚੱਕੋ ਬਾਈ।
ਹਾਂ,
ਮੁੱਲ ਬਾਈ ਦੇ ਲੈਣ ਦੇਣੀ ਹੋਣਗੇ ਸਾਰੀਆਂ ਦੇ, ਸਾਰੀਆਂ ਦੇ ਬਾਈ ਕਹਿੰਦਾ ਲੈਣ ਦੇਣੇ ਹੋਣਗੇ, ਬਾਹਲਾ ਮੁੱਲ ਨਹੀਂ ਕਰਨਾ।
ਬਸ ਲੈਣ ਦੇਣ ਵੀਰੇ ਜਮਾ, ਬੜਾ ਵੱਡਾ ਫਰਕ ਨਹੀਂ ਹੋਊਗਾ ਆਪਣਾ।
ਬੱਸੀ ਦਾ ਜਿਹੜਾ ਮੁੱਲ ਰੱਖਿਆ 22,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਬਾਕੀ ਮਾਨਤਾਨ ਆਏਗਾ ਤਾਂ ਜ਼ਰੂਰ ਹੋ ਜਾਊਗਾ ਬਾਈ।
ਹਾਂ, ਇੰਨਾ ਕਰ ਦਿਆਂਗੇ ਮਾੜਾ।
ਤੇ ਅੱਗੇ ਬਾਈ ਆ ਗਈ ਤਾਜੀ ਸੂਈ ਹਨਾ, ਕਿਹੜਾ ਸੂਆ ਸੂਈ ਹੈ?
ਆ ਤਾਜੀ ਸੂਈ ਵੀਰੇ, ਇਹ ਵੀਰੇ ਭਲੂਣ ਸੂਈ ਆ।
ਪਲੂਣ ਸੂਈ ਆ, ਕਦੋਂ ਸੂਈ ਆ ਬਾਈ?
ਹਾਂ ਵੀਰੇ, ਭਲੂਣ ਅਗਲੇ ਦਾ ਕਹਿਣਾ ਭਲੂਣ ਆ, ਉਹ ਅਗਲਾ ਦੂਜਾ ਮੰਨ ਲੇ, ਪਰ ਆਪਾਂ ਹੀ ਭਲੂਣ ਹੀ ਕਹਾਂਗੇ।
ਠੀਕ ਆ,
ਸੂਈ ਨੂੰ ਵੀਰੇ 2 ਤੋਂ 2.5 ਘੰਟੇ ਹੋਏ ਨੇ ਪਈ ਜੇਰ ਵੀਰੇ ਕੰਪਲੀਟ।
ਜੇਰ ਬਾਈ ਕੰਪਲੀਟ ਆ ਬਈ, ਵੱਠਲ ਚੁੱਕੇ ਆ ਬਾਈ।
ਹਾਂ, ਬੱਚਾ ਇਹਦੇ ਮਗਰ ਬੱਸਾ ਵੀਰੇ, ਬੱਚਾ ਚੰਗਾਇਆ ਤੇ 2-2.5 ਕਿਲੋ ਕੱਢਿਆ ਆਪਾਂ ਨੇ ਦੁੱਧ ਵੀਰੇ।
ਬੱਚਾ ਇਹਦੇ ਮਗਰ? ਕਿੰਨਾ ਦੁੱਧ ਪਾ ਦੂ ਐਸਟੀਮੇਟ ਜਾਂ?
ਹੁਣ ਅਗਲੀ ਸੇਵਾ ਨਾਲ ਹੈ, ਲੇਵੇ ਦੇ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਪਾ ਦੂਗੀ 16-17 ਕਿਲੋ, ਜਿਹੜੇ ਹਿਸਾਬ ਨਾਲ ਲੇਵੇ।
ਬਾਕੀ ਲੇਵਾ ਪੰਡ ਲੱਗੀ ਫਿਰਦੀ ਆ ਨਾ।
ਹਾਂ, ਜਮਾ ਪਾਂਡੀ ਲਾਈ ਫਿਰਦੀ ਹੈ, ਕੋਈ ਚੱਕਰ ਹੀ ਨਹੀਂ ਬਾਈ, ਜਾਂ ਥੱਲੇ ਵੜ ਜਾ ਯਾਰ, ਬੈਠ ਦੇ, ਕੋਈ ਚੱਕਰ ਲੈ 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 ਲੈ।
ਸਹੀ ਗੱਲ ਆ, ਕਿਆ ਬਾਤ। ਲੈ ਯਾਰ ਠੰਡੀ ਠੰਡੀ ਦੇਖੋ ਬਾਈ, ਚੋਣ ਚਵਾ ਦੇਖੋ ਬਾਈ।
ਚਵਾਈ ਚਵੂਈ ਦੇਖ ਕਿਵੇਂ ਲੈ। ਕੋਈ ਚੱਕਰ ਹੀ ਨਹੀਂ ਇਹੋ ਜਿਹੀ ਗੱਲ ਦਾ ਵੀ ਕੋਈ ਕਿਸੇ ਪਾਸੋਂ ਕੋਈ।
ਲੈ ਬਾਈ, ਠੰਡੀ ਠੰਡੀ ਫੁੱਲ ਆ।
ਆਨਲਾਈਨ ਮੰਗਾ ਲੇ ਬੰਦਾ ਯਾਰ। ਹਾਂ, ਬੱਚਾ ਲਾ ਨਾ ਲਾ ਬਾਈ।
ਠੀਕ ਹੈ ਬਾਈ।
ਹਾਂ,
ਲੈ ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਆ। ਮੈਂ ਕਹਿਣਾ ਪੀੜੀ ਦੇ ਪਾਵੇ ਨਾਲ ਥਣ ਪਿਆ, ਬੜਾ ਪਿਆਰਾ ਹਨਾ।
ਮੈਂ ਕਹਿੰਦਾ ਵੀ ਫੇਸਬੁੱਕ ਦੇਖ ਵੀਰੇ ਕਿਵੇਂ ਪਿਆ ਪਿਆ। ਹਾਂ ਹਾਂ
ਖੋਲਿਓ ਬਾਈ, ਆਪਾਂ ਦਿਖਾਉਂਦੇ ਆ ਫੇਸ ਵਗੈਰਾ ਇਹਦਾ। ਬਾਕੀ ਰੰਗ ਰੂਪ ਬਾਈ ਬਹੁਤ ਪਿਆਰਾ ਆ ਗਿਆ। ਜਰਸੀ ਆ ਗਈ, ਬਾਕੀ ਯਾਰ ਮੰਗ ਬਹੁਤ ਆ ਜਰਸੀਆਂ ਦੀ ਕਿ ਨਹੀਂ।
ਹਾਂ, ਜਰਸੀ ਦੀ ਬਹੁਤ ਜ਼ਿਆਦਾ ਮੰਗ ਹੈ ਵੀਰੇ।
ਲੈ ਫੇਸ ਦੇਖੋ, ਨਿੱਕਾ ਜਿਹਾ ਮੂੰਹ ਆ ਗਿਆ ਜਮਾ, ਬੋਦੀ ਬਾਦੀ ਚੈੱਕ ਕਰ ਸਕਦੇ ਹੋ। ਕੰਨ ਕੁੰਨ ਛੋਟਾ ਕੰਨ, ਭਲੀ ਸਮੀ ਚੰਗੀ ਬਾਈ, ਗੋਲ ਮਟੋਲ ਪਈ ਆ ਹਨਾ।
ਹਾਂ ਵੀਰੇ, ਜਮਾ ਜਾਨ ਜੂਨ ਬਹੁਤ ਜ਼ਿਆਦਾ ਹੈ ਵੀਰੇ।
ਜਿੰਦ ਜਾਨ ਵਾਲੀ ਆ, ਸੂਆ ਵਗੈਰਾ ਵੀ ਨਹੀਂ ਮੰਨਿਆ ਹਨਾ।
ਹਾਂ ਹਾਂ, ਨਾ ਨਾ, ਜਮੀ ਨਹੀਂ, ਭੋਰਾ ਵੀ ਨਹੀਂ, ਕਿਵੇਂ ਮਰਜ਼ੀ ਗਾਲਾਂ ਵੱਢੀ ਜਾਂਦੇ। ਜੇਰ ਵੀ ਬੜਾ ਛੇਤੀ ਸਿੱਟੀ ਹੈ।
ਠੀਕ ਹੈ।
ਹਾਂ, ਜੇਰ ਬੜਾ ਛੇਤੀ, ਦੇਖ ਮੂੰਹ ਮਾ ਦੇਖੋ ਕਿੰਨਾ ਸੋਹਣਾ।
ਮੂੰਹ ਦੇਖੋ ਯਾਰ, ਮੈਂ ਕਹਿਣਾ ਬਹੁਤ ਸੋਹਣਾ ਮੂੰਹ ਆ ਗਿਆ ਕਰਮ ਵਾਲੀ ਦਾ।
ਹਾਂ, 2-2.5 ਕਿਲੋ ਕੱਢਿਆ ਹੋਇਆ ਵੀਰੇ ਬੱਚਾ ਰਜਾ ਕੇ।
ਠੀਕ ਹੈ ਬਾਈ।
ਹਾਂ ਹਾਂ,
ਬਾਕੀ ਬਾਈ ਲੇਵਾ ਟਾਇਟ ਆ ਕਿ ਨਹੀਂ, ਫਿਕਸ ਹਵਾਨੇ ਚ ਆ ਕਰਮ ਵਾਲੀ।
ਲੇਵਾ ਤਾਂ ਕਾਹਨੂੰ ਪੁੱਛਦਾ, ਲੇਵਾ ਤਾਂ ਬੈਠਿਆ ਨਹੀਂ ਗਿਆ, ਬੈਠਿਆ ਨਹੀਂ ਗਿਆ ਤੋ ਲੇਵਾ ਤਾਂ।
ਕਿੰਨਾ ਦੁੱਧ ਪਾ ਦੂ ਬਾਈ? ਤੇ ਮੁੱਲ ਇਹਦਾ ਲੈਣ ਦੇਣ
ਮੁੱਲ ਵੀਰੇ ਲੈਣ ਦੇਣੀ ਹੋਊਗਾ 53,500 ਰੁਪਏ ਲੈਣੇ ਟੋਟਲ ਬਸ।
ਟੋਟਲੀ? ਚੱਕੋ ਬਾਈ, ਲੈਣ ਦੇਣ ਮੁੱਲ ਹੀ ਬਾਈ ਅੱਗੇ ਕਰਦਾ, ਲੈਣ ਦੇਣ ਮੁੱਲ ਅੱਜ ਕਰਨਾ ਬਾਈ ਕਹਿੰਦਾ।
ਹਾਂ,
ਤੇ ਟੋਟਲੀ 52,000 ਰੁਪਏ ਦੀ ਵੈੜ ਆਪਾਂ ਤੁਹਾਨੂੰ ਦੇ ਦਿਆਂਗੇ। ਬਾਕੀ ਥਣਾ ਥੁਣਾ ਦਾ ਸਾਈਜ਼ ਬਾਈ ਚੈੱਕ ਕਰ ਸਕਦਾ, ਬੜਾ ਚੰਗਾ ਸਾਈਜ਼ ਆ ਗਿਆ ਕਿ ਨਹੀਂ ਬਾਈ। ਲੈ ਇੱਕੋ ਜਿਹਾ ਥਣ ਆ, ਬਹੁਤ ਸੋਹਣੇ,
ਕੋਈ ਮਰਜ਼ੀ ਬਈ, ਐ ਨਹੀਂ ਯਾਰ ਵੀ ਲੱਤ ਬਾਂਹ ਮਾਰ ਜੂ, ਕੋਈ ਚੱਕਰ ਹੀ ਨਹੀਂ ਕਿਸੇ ਪਾਸੇ। ਹਾਂ ਹਾਂ
ਕਿਆ ਬਾਤ ਆ, ਠੰਡੀ ਠੰਡੀ ਫੁੱਲ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਵੀ ਵੀਰੇ ਜਰਸੀ ਆ ਗਈ। ਇਹ ਵੀਰੇ ਦੂਜਾ ਸੂੰਦੀ ਆ, ਬਹੁਤ ਵੱਡੀ ਵੱਡੀ, ਕੱਦ ਦੇਖ ਵੀਰੇ ਕਿੱਡਾ।
ਲੰਮੀ ਲੰਮੀ ਬਹੁਤ ਆ ਹਨਾ, HF ਜਿੱਡੀ ਪਈ ਆ ਕਰਮ ਵਾਲੀ।
ਹਾਂ, ਐਸੇ ਫੇਡੀ ਪਈ ਆ।
ਸਹੀ ਗੱਲ ਆ, ਕੁਆਲਿਟੀ ਤੇ ਬਾਲ ਢਿੱਲਾਂ ਦਿਖਾਈ ਮਾੜੀਆਂ ਖਿੱਚ ਕੇ ਕਿੰਨੀਆਂ।
ਹਾਂ, ਬਾਲਟ ਤਾਂ ਬਾਈ ਬਹੁਤ ਜ਼ਿਆਦਾ ਪੀ। ਇਹ ਵੀ ਵੀਰੇ ਆਪਾਂ ਐਂ ਲੱਤ ਬਾਂਹ ਵਾਲਾ ਹੀ ਲਿਆਉਂਦੇ ਆਪਾਂ, ਠੰਡਾ ਅਸੀਲ ਡੰਗਰ ਹੈ ਜਮਾ।
ਠੰਡੀਆਂ ਬਾਈ, ਲੈ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਦਿੱਕਤ ਨਹੀਂ।
ਹਾਂ ਹਾਂ ਹਾਂ,
ਬਾਕੀ ਲੇਵਾ ਜੇ ਗੱਲ ਕਰੀਏ ਭਾਂਡੇ ਖੁੱਲੇ ਦੀ ਆ ਪੂਰੇ ਦੀ।
ਪੰਜ ਮੈਂ ਕਿਹਾ ਕਾਹਨੂੰ ਪੁੱਛਦਾ ਬਈ ਯਾਰ,
ਲੈ ਇਧਰੋਂ ਚੈੱਕ ਕਰੋ ਬਾਈ, ਸ਼ਾਇਦ ਥਣਾ ਨਾੜਾ ਨੂੜਾ ਦਾ, ਕਿਆ ਬਾਤ ਆ, ਬਹੁਤ ਚੰਗਾ ਹੈਗਾ।
ਕੋਈ ਪਰਵਾਹ ਹੀ ਨਹੀਂ ਵਿਚਾਰੀ ਨੂੰ ਲੈ। ਹੂੰ
ਖੋਲੀ ਇਹਨੂੰ ਬਾਈ, ਕਿੰਨੇ ਦਿਨਾਂ ਦੀ ਕੱਚੀ ਆ ਜੇ?
ਵੀਰੇ 2 ਤੋਂ 4 ਦਿਨ ਲਿਜਾ ਸਕਦੀ ਹੈ ਬਾਕੀ ਭਾਈ।
2 ਤੋਂ 4 ਦਿਨਾਂ ਦੀ ਕੱਚੀ ਆ।
ਹਾਂ
ਬਾਕੀ ਮੁੱਲ ਬਾਈ ਬਾਹਲਾ ਅੱਗੇ ਵੀ ਨਹੀਂ ਕਰਦਾ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਨਹੀਂ ਕਰਨੇ। ਕੁਆਲਿਟੀ ਦੇਖੋ ਵੈੜ ਦੀ, ਅਸਲ ਵਿੱਚ ਬਰੀਕੀ ਵਾਲੀ ਆ ਗਈ ਕਿ ਨਹੀਂ।
ਦੇਖ ਵੀਰੇ, ਕਾਹਨੂੰ ਪੁੱਛਦਾ ਬਾਈ ਯਾਰ, ਜਮਾ
ਸਹੀ ਗੱਲ ਆ, ਬਰੀਕੀ ਚ ਆ ਗਈ ਵੈੜ, ਕਰਮ ਵਾਲੀ ਕੱਦ ਵਾਲੀ ਆ ਗਈ, ਪੂਰੇ ਰੰਗ ਰੂਪ ਪੂਰੀ ਟੌਪ ਬਰੀਡ।
ਪੂਰੀ ਫੁੱਲ ਵੱਡੀ ਜਰਸੀ ਵੀਰੇ, ਛੋਟੀ ਮੰਨ ਕੇ ਨਾ ਕੋਈ ਆਵੇ।
ਲੈ ਫੇਸ ਫੂਸ ਦੇਖੋ, ਖੜਨੀ ਖੜਨੀ ਦੱਸਦੀ ਆ ਕਿ ਨਹੀਂ ਇਹ।
ਦੇਖੋ ਮੂੰਹ ਦੇਖ ਕਿੰਨਾ ਪਿਆਰਾ। ਹਾਂ, ਕੋਈ ਹਾਂ ਪਈ ਆ ਜਮਾ, ਕੋਈ ਚੱਕਰ ਹੀ ਨਹੀਂ ਕਿਸੇ ਪਾਸੇ ਵੀਰੇ।
ਬਾਕੀ ਸਰੀਰ ਦੇਖੋ ਬੜਾ ਸੋਹਣਾ ਆ ਗਿਆ।
ਜਿੱਥੇ ਮਰਜ਼ੀ ਖੜਾ ਕੇ ਡਾਕਟਰ ਬਈ ਥੱਲੇ ਬਹਿ ਜਾ ਲੈ, ਜਿੱਥੇ ਮਰਜ਼ੀ ਖੜਾ ਕੇ ਲੈ, ਐ ਨਹੀਂ ਹੈਗਾ ਵੀ ਲੱਤ ਮਾਰ ਜੂ।
ਸਹੀ ਗੱਲ ਹੈ, ਲੈ ਕੋਈ ਚੱਕਰ ਹੀ ਨਹੀਂ, ਲੱਤ ਵੀ ਨਹੀਂ ਮਾਰਨੀ, ਕੋਈ ਛੱਡਨੀ, ਕੋਈ ਲੱਤ ਨਹੀਂ।
ਹਾਂ, ਕੋਈ ਚੱਕਰ ਨਹੀਂ।
ਥਣਾਂ ਦਾ ਸਾਈਜ਼ ਵੀ ਇੱਕ ਨੰਬਰ। ਬਾਕੀ ਯਾਰ ਲੇਵੇ ਆ ਜਿਹੜੇ ਬਈ ਟਾਇਟ ਲੇਵਿਆਂ ਚ ਆ ਗਿਆ, ਫਿਕਸ ਹਵਾਨੇ ਰੱਖਣ ਵਾਲੀਆਂ। ਨਾੜਾਂ ਨੂੜਾਂ ਦੇਖੋ ਲੈ ਲੇਵੇ ਤੇ ਬੜੀਆਂ ਚੰਗੀਆਂ ਆ ਗਈਆਂ।
ਆਹ ਕਾਹਨੂੰ ਪੁੱਛਦਾ ਵੀਰੇ।
ਤੇ ਅੱਜ ਮੁੱਲ ਫਿਰ ਕੱਚੀ ਦਾ ਕੀ ਰਹੂ?
ਇਹਦਾ ਮੁੱਲ ਵੀਰੇ ਆਪਾਂ ਲੈਣ ਦੇਣ ਇਹਦਾ ਆਪਾਂ 60,500 ਦੀ ਦੇਣੀ ਹੈ,
60,500 ਦੀ, 60,500 ਰੁਪਏ ਦੀ।
ਦੇਣੀ ਹੈ 60,500 ਦੀ ਦੇਣੀ ਹੈ।
ਠੀਕ ਹੈ ਬਾਈ, 60,500 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਵੀਰੇ, ਹਾਂ,
ਮਾਣ ਤਾਣ
ਮਾਨਤਾ ਨੂੰ ਬਸ ਮਾੜਾ ਮੋਟੀ ਹੈ, ਵੱਡਾ ਕੰਮ ਨਹੀਂ ਹੈਗਾ ਵੀਰੇ।
ਬਾਈ ਬਾ ਲੈਣ ਦੇਣੀ ਹੈ ਹਨਾ।
ਹਾਂ ਹਾਂ, ਤੇ ਦੁੱਧ ਵੀਰੇ ਪਿਛਲੇ ਸੂਏ ਅਗਲੇ ਨੇ ਕਿਹਾ ਵੀ 16 ਕਿਲੋ ਕੱਢਿਆ, 16 17।
ਕਿੰਨਾ ਦੁੱਧ ਪਾ ਦੂ?
ਹੁਣ ਦੇਖੋ ਆਪ ਹੀ ਆਪਾਂ ਨੂੰ ਪਤਾ ਹੀ ਹੈ ਵੀ ਦੁੱਧ ਤਾਂ ਹੁਣ ਐਡੀ ਵੱਛੀ ਕਿਉਂ ਨਹੀਂ ਦੇਊਗੀ ਦੁੱਧ ਤਾਂ ਵੀਰੇ।
ਬਾਕੀ ਯਾਰ ਜਰਸੀ ਬਰੀਡ ਆ ਹਨਾ, ਬਹੁਤ ਕੁਆਲਿਟੀ ਵਾਲੀ ਬਰੀਡ ਆ ਗਈ।
ਹਾਂ ਹਾਂ
ਥਣਾਂ ਦਾ ਗੈਪ ਗੂਪ ਜੇ ਗੱਲ ਕਰੀਏ ਬਹੁਤ ਚੰਗਾ ਆ ਗਿਆ ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ।
ਹਾਂ ਹਾਂ
ਬਾਕੀ ਹਜੇ ਕੱਚੀ ਆ।
ਹਾਂ, ਕੱਚੀ ਹੈ ਵੀਰੇ।
ਤੇ ਅੱਗੇ ਬਾਈ ਆ ਗਈ 4 ਨੰਬਰ।
ਇਹ ਵੀ ਵੀਰੇ ਜਰਸੀ।
ਇਹ ਵੀ ਆਪਾਂ ਮਾੜਾ ਐ ਡੰਗਰ ਨਹੀਂ ਲਿਆਉਂਦੇ ਆਪਾਂ, ਐ ਵੀ ਐ ਲੱਤ ਬਾਂਹ ਮਾਰ ਜੂ, ਲਾਂਭੇ ਵਾਲਾ ਕੰਮ ਤਾਂ ਆਪਾਂ ਕਰਨਾ ਹੀ।
ਬਾਈ ਸਾਈਨਿੰਗ ਵਾਲੀ ਆ ਯਾਰ, ਪਹਿਲਾਂ ਤਾਂ ਗੱਲ ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਯਾਰ, ਪਹਿਲਾਂ ਸਾਈਨਿੰਗ ਦੇਖੋ, ਐ ਜਿਵੇਂ ਤੇਲ ਮਾਰਿਆ ਹੋਵੇ ਉੱਤੇ ਹਨਾ।
ਚਮਕ ਦੇਖ, ਹਾਂ, ਚਮਕ ਦੇਖ ਹਾਂ।
ਕਿਆ ਬਾਤ। ਚਮਕ ਚਮਕ ਬਾਹਲੀ ਆ, ਬਾਕੀ ਲੇਵਾ ਦੇਖੋ ਫਿਟਨੈਸ ਵਾਲਾ। ਕਿਹੜਾ ਸੂਆ ਆ ਗਈ?
ਇਹ ਸੂਆ ਦੂਜਾ ਸੂੰਦੀ ਆ, ਪਿਓਰ ਦੂਜਾ ਵੀਰੇ।
ਕਿੰਨੇ ਦਿਨਾਂ ਦੀ ਕੱਚੀ?
ਇਹ 2 ਤੋਂ 4 ਦਿਨ ਇਹ ਲਊ ਬਸ।
2 ਤੋਂ 4 ਦਿਨਾਂ ਦੀ ਕੱਚੀ ਤੇ ਬਾਈ ਜਿਸ ਹਿਸਾਬ ਨਾਲ ਕੱਚੀਆਂ ਉਸ ਹਿਸਾਬ ਨਾਲ ਹੀ ਮੁੱਲ ਅੱਜ।
ਬਸ ਜਮਾ। ਬਾਕੀ
ਜਦੋਂ ਹੋ ਗਿਆ ਤਿਆਰ ਉਦੋਂ ਤੁਹਾਨੂੰ ਵੀ ਪਤਾ, ਜਦੋਂ ਉਤਰ ਗਿਆ ਬਾਈ ਬੱਚੇ ਵੀ ਮੁੱਲ ਕੀ ਰਹਿਣਗੇ ਇਹਨਾਂ ਦੇ। ਤੇ ਇਹਨੂੰ ਵੀ ਬਾਈ ਖੋਲੀ, ਇਹਨੂੰ ਆਪਾਂ ਦਿਖਾਈਏ।
ਜਿਹੜਾ ਮੁੱਲ ਆਪਾਂ ਕਰ ਦਿਆਂਗੇ, ਇਹ ਮੁੱਲ ਕੋਈ ਹੋਊ ਨਹੀਂ ਕਿਸੇ ਦਾ।
ਠੀਕ ਹੈ ਬਾਈ।
ਹਾਂ ਵੀਰੇ, ਆਪਾਂ ਤਾਂ ਬਸ
ਮੁੱਲ ਬਾਈ ਕਹਿੰਦਾ ਜਮਾਂ ਲੈਣ ਦੇਣ ਹੀ ਹੋਣਗੇ। ਬਾਕੀ ਲੇਵੇ ਬਾਈ ਦੇਖੋ, ਪੰਡਾਂ ਲਾਉਂਦੀਆਂ ਤੁਰੀਆਂ ਆਉਂਦੀਆਂ ਕਰਮਾਂ ਵਾਲੀਆਂ, ਕੱਚੀਆਂ
ਕਾਹਨੂੰ ਪੁੱਛਦਾ ਮੈਂ ਕਿਹਾ ਬਾਈ।
ਲੈ ਇਹਨੂੰ ਵੀ ਦੇਖ ਸਕਦੇ ਹੋ, ਸੁਨੱਖ ਬਣਾ ਦੇਖੋ ਪਹਿਲਾਂ ਤਾਂ।
ਬਾਹਲੀ ਸੁਨੱਖੀ ਵੱਛੀ ਹੈ, ਨਜਾਇਜ਼।
ਸਹੀ ਗੱਲ।
ਛੋਟੀ ਇਹ ਵੀ ਨਹੀਂ ਹੈਗੀ ਬਾਹਲੀ।
ਅਸਲ ਵਿੱਚ ਖੁਰਾਕ ਤੇ ਪਲੀਆਂ ਵੀਆਂ ਕਿਆ ਬਾਤ ਆ।
ਹਾਂ ਵੀਰੇ।
ਤੇ ਇਹਦਾ ਮੁੱਲ ਬਾਈ ਅੱਜ?
ਐ ਨਹੀਂ ਹੈਗਾ ਬਸ ਵੀ ਲੱਤ ਬਾਂਹ ਵਾਲਾ ਕੰਮ ਨਹੀਂ ਹੋਊਗਾ ਕੋਈ। ਵੀ ਕਿੱਥੇ ਮਰਜ਼ੀ ਖੜਾ ਲੈ।
ਮੈਂ ਕਹਿਣਾ ਯਾਰ ਮੌਜ ਕਰ ਦਿੰਦੇ ਆ, ਜਿਵੇਂ ਆਪਾਂ ਕਹਿ ਦਈਏ ਜਿੱਥੇ ਰੋਕ ਲਈ ਉੱਥੇ ਰੋਕ ਲਈ, ਜਿੱਥੇ ਤੋਰ ਲਈ ਉੱਥੇ ਤੁਰ ਪਈ। ਮੁੱਲ ਫਿਰ ਅੱਜ ਦਾ?
ਮੁੱਲ ਇਹਦਾ ਲੈਣ ਦੇਣ 54,000 ਰੁਪਇਆ।
ਇਹਦਾ 54?
ਬਸ ਲੈਣ ਦੇਣਾ ਹੈ।
ਬਸ ਲੈਣ ਦੇਣ ਹੀ ਕਰਨਾ।
ਹਾਂ, ਲੈਣ ਦੇਣ ਹੀ ਕਰਨਾ।
ਚੱਕੋ ਬਾਈ, ਲੈਣ ਦੇਣ ਹੀ ਕਰਨਾ। 54,000 ਰੁਪਏ ਦੀ ਇਹ ਦੇ ਦੇਣੀ ਆ ਬਾਈ ਕਹਿੰਦਾ। ਬਾਕੀ ਰੰਗ ਰੂਪ ਕੱਦ ਕਾਠ ਬਾਈ ਵਧੀਆ ਆ ਗਏ, ਚੰਗੇ ਆ ਗਏ। ਬਾਕੀ ਹਨਾ ਬਾਈ ਤੁਸੀਂ ਤਸੱਲੀ ਕਰ ਸਕਦੇ ਹੋ।
ਹਾਂ, ਤਸੱਲੀ ਕਰਕੇ ਲਿਜਾ ਸਕਦਾ, ਬਾਕੀ ਅਗਲਾ ਆਪਦੀ।
ਤਸੱਲੀ ਕਰੋ ਤੇ ਲੈ ਕੇ ਜਾਓ ਬਾਈ, ਕਿਉਂਕਿ ਤੁਹਾਡਾ ਹੱਕ ਵੀ ਬਣਦਾ ਹਨਾ।
ਹਾਂ, ਹੱਕ ਬਣਦਾ ਜਦੋਂ ਪੈਸੇ ਦੇਣੇ ਨੇ ਅਗਲੇ ਨੇ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਲਾਸਟ ਤੇ 5 ਨੰਬਰ, ਇਹ ਵੀ ਨਗੀਨਾ ਹੀ ਆ ਗਿਆ।
ਇਹ ਵੀ ਬਾਈ ਜਮਾ ਆਪਾਂ ਮਾੜਾ ਡੰਗਰ ਨਹੀਂ ਲੈਂਦੇ, ਇਹਦਾ ਪਤਾ
ਹੁਣ ਇਹਨੂੰ ਕਹਿ ਸਕਦੇ ਆ ਵੀ ਗੁੜ ਵਰਗੀ।
ਦੇਖ, ਹਾਂ ਜਮਾ।
ਕਿਆ ਬਾਤ।
ਫੁੱਲ ਵੱਡੀ ਹੈ ਜਰਸੀ, ਇਹ ਛੋਟੀ ਜਰਸੀ ਨਹੀਂ ਹੈਗੀ।
ਛੋਟੀ ਜਰਸੀ ਨਹੀਂ ਹੈਗੀ, ਫੁੱਲ ਵੱਡੀ ਜਰਸੀ ਆ ਗਈ ਕਿ ਨਹੀਂ?
ਹਾਂ ਬਾਈ।
ਕੁਆਲਿਟੀ ਦੇਖੋ ਪਹਿਲਾਂ ਤਾਂ ਵੱਛੀ ਦੀ। ਥਣ ਦਿਖਾਈਏ ਆਪਾਂ ਮੂਹਰੋਂ ਮੂਹਰੋਂ।
ਕੁਛ ਦਿਖਾਈ ਆ ਵੀਰੇ ਯਾਰ, ਇਹਦਾ ਬਾਹਲੀ
ਲੇਵਾ, ਸਫਾਈ ਸਫੂਈ, ਮੈਂ ਕਹਿਣਾ ਬਾਈ ਕਿਆ ਬਾਤ ਆ।
ਬੂਥੀ ਦਿਖਾ ਬਾਈ।
ਗੱਲਾਂ ਕਰਨੀਆਂ ਇਹਦੀਆਂ ਹਨਾ, ਕਿਆ ਬਾਤ ਆ। ਬੋਦੀ ਬਾਦੀ ਦੇਖੋ ਬਾਈ, ਸੁਨੱਖ ਬਣਾ ਬੋਲਦਾ, ਬਾਕੀ ਨਵੇਂ ਹਾਣ ਆ ਕਿ ਨਹੀਂ, ਬੁੜੀਆਂ ਜਿਹੀਆਂ ਨਹੀਂ ਹੈਗੀਆਂ ਦੇਖਣ।
ਨਾ ਨਾ, ਬੁੜੀ ਤੱਕ ਵੀ ਨਹੀਂ, ਜਮੀ ਮਤਲਬ ਹੀ ਨਹੀਂ ਕੋਈ।
ਸਹੀ ਗੱਲ ਆ, ਨਵੇਂ ਹਾਣ ਆ ਗਏ। ਖੋਲ ਦੇ ਇਹਨੂੰ ਵੀ ਬਾਈ, ਤੋਰ ਦੇ ਨਗੀਨੇ ਨੂੰ। ਕਿੰਨੇ ਦਿਨਾਂ ਦੀ ਕੱਚੀ, ਕਿਹੜਾ ਸੂਆ ਆ ਗਈ?
ਇਹ ਵੀਰੇ ਹਫਤਾ ਲੈ ਜੂ।
ਕਿੰਨਾ ਦੁੱਧ ਪਾਇਆ?
ਦੁੱਧ ਬਾਈ ਪਿਛਲੇ ਲੀਟਰ ਅਗਲੇ ਨੇ ਪਿਛਲੇ ਸਾਲ 15 ਲੀਟਰ ਕਿਹਾ। ਆਪਾਂ ਹੀ 15 ਹੀ ਕਹਾਂਗੇ, ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ।
ਠੀਕ ਹੈ ਬਾਈ।
ਬਾਕੀ ਅਗਲੀ ਸਮਝ ਆ, ਉਹ ਸੇਵਾ ਦੇ ਸਿਰ ਤੇ ਹੁਣ ਆਪਾਂ ਇਕੱਲਾ ਕਹਿ ਦਈਏ ਹਨਾ।
ਬਾਈ ਮੈਂ ਕਹਿਣਾ ਯਾਰ ਜਮਾ ਘੋੜੀਆਂ ਵਾਂਗੂ ਭੱਜਦੀ ਆ ਹਨਾ।
ਬਾਹਲੀ ਸੁਨੱਖੀ ਹੈ ਵੀਰੇ।
ਤੋਰਾ ਤਾਰਾ ਦੇਖੋ, ਘੋੜੀ ਵਾਲਾ ਚਾਲ ਆ।
ਹਾਂ, ਛੋਟੀ ਨਹੀਂ ਹੈਗੀ, ਛੋਟੀ ਮੰਨ ਕੇ ਤਾਂ ਕੋਈ ਆਵੇ ਹੀ ਨਾ।
ਕਹਿਣਾ ਬਾਈ ਪਤਲੇ ਸਰੀਰ ਦੀ ਜਰਸੀ ਆ ਗਈ। ਤੇ ਮੁੱਲ ਇਹਦਾ?
ਮੁੱਲ ਆ ਲੈਣ ਦੇਣ ਵੀਰੇ 60,000 ਰੁਪਇਆ।
ਇਹਦਾ ਵੀ 60?
60 ਬਸ ਲੈਣ।
ਚੱਕੋ ਬਾਈ।
ਆਪਾਂ ਤਾਂ ਬਸ ਆਫਰ ਹੀ ਲਾਉਣੇ ਨੇ।
ਮੰਨ ਕੇ ਚਲੋ ਜੇ ਕੋਈ ਵੀਰ ਜੋੜਾ ਇਕੱਠਾ ਲੈ ਜੇ?
ਜੋੜਾ ਇਕੱਠਾ ਲੈ ਕਰਦੇ ਆ ਮਾਣ ਤਾਨ।
ਵਧੀਆ।
ਮਾੜਾ ਮੋਟੀ ਹੋਊ, ਵੱਡਾ ਨਹੀਂ ਹੋਣਾ ਬਾਹਲਾ ਵੱਡਾ। ਆਪਾਂ ਮੁੱਲ ਨਹੀਂ ਨਾ ਉਹ ਕਰੇ, ਆਪਾਂ ਤਾਂ 65 ਮੰਗ ਕੇ ਮਗਰੋਂ 60 ਦੀ, ਉਹ ਕੰਮ ਨਹੀਂ ਕਰੇ ਆਪਾਂ ਨੇ।
ਠੀਕ ਹੈ ਬਾਈ।
ਹਾਂ।
ਚੱਕੋ ਬਾਈ, ਲੈਣ ਦੇਣ ਮੁੱਲ ਕਰਿਆ। ਤੇ ਜਰਸੀਆਂ ਸੀਗੀਆਂ ਬਾਈ ਪੰਜ, ਆਪਾਂ ਤੁਹਾਨੂੰ ਪੰਜ ਦਿਖਾ ਦਾਂਗੇ। ਇੱਕ ਸੀਗੀ ਵੱਛੀ ਤੇ ਚਾਰ ਸੀਗੀਆਂ ਗਾਵਾਂ। ਕੋਈ ਵੀ ਵੈੜ ਤੁਹਾਨੂੰ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।